ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਆਪਾਂ ਟੈਸਟ 38 ਸ਼ੁਰੂ ਕੀਤਾ ਸੀਗਾ, ਠੀਕ ਹੈ। ਤਾਂ ਕਹਿੰਦਾ ਪਿਆ ਇਹਦੇ ਵਿੱਚ ਕੁਐਸਚਨ 12, ਹੇਠਾਂ ਦਿੱਤਾ ਚਿੱਤਰ ਹੈ। ਤਾਂ ਚਿੱਤਰ ਬੇਟਾ ਤੁਹਾਨੂੰ ਦੱਸਿਆ ਸੀਗਾ ਵੀ ਦੋ ਤਰ੍ਹਾਂ ਦੇ ਹੁੰਦੇ ਆ, ਇੱਕ ਸਮ, ਇੱਕ 2D ਹੁੰਦੇ, 2 ਡਾਇਮੈਂਸ਼ਨਲ। 2 ਡਾਇਮੈਂਸ਼ਨਲ ਉਹ ਹੁੰਦੇ ਆ ਜਿਹੜੇ ਬੇਟਾ ਪਲੇਨ ਸਰਫੇਸ ਦੇ ਉੱਤੇ ਬਣ ਜਾਂਦੇ ਆ। ਇੱਕ 3 ਉਹਦੇ ਵਿੱਚ ਸਿਰਫ ਲੰਬਾਈ ਤੇ ਚੌੜਾਈ ਹੁੰਦੀ ਆ, ਉਹਨੂੰ 2D ਚਿੱਤਰ ਕਹਿ ਦਿੰਦੇ ਆ। ਜਿਹਦੇ ਵਿੱਚ ਲੰਬਾਈ, ਚੌੜਾਈ ਤੇ ਉਚਾਈ ਤਿੰਨ ਚੀਜ਼ਾਂ ਹੁੰਦੀਆਂ। ਠੋਸ ਆਕ੍ਰਿਤੀਆਂ ਜਿਹੜੀਆਂ ਹੁੰਦੀਆਂ ਉਹ 3D, 3 ਡਾਇਮੈਂਸ਼ਨਲ, ਮਤਲਬ ਇੱਕ ਲੰਬਾਈ, ਇੱਕ ਚੌੜਾਈ ਤੇ ਇੱਕ ਉਚਾਈ। ਤਾਂ ਆ ਬੇਟਾ ਇੱਕ ਘਣਾਵ ਹੈਗਾ ਆ, ਠੀਕ ਹੈ, ਇੱਕ ਇਹਦੀ ਲੰਬਾਈ ਹੈ, ਇੱਕ ਚੌੜਾਈ ਹੈ, ਇੱਕ ਉਚਾਈ ਹੈ, ਤਾਂ ਇਹ 3 ਡਾਇਮੈਂਸ਼ਨਲ ਆਕ੍ਰਿਤੀ ਹੈ। ਆਪਾਂ ਉਹਦੇ ਵਿੱਚ ਕੀਤਾ ਵੀ ਸੀ ਇਹ ਸਵਾਲ, ਠੀਕ ਹੈ। ਅੱਗੇ ਆ ਗਿਆ ਬੇਟਾ, ਹੇਠਾਂ ਦਿੱਤਾ ਚਿੱਤਰ ਹੈ। ਤਾਂ ਬੇਟਾ ਆਹ ਚਿੱਤਰ ਪੁੱਛ ਰਿਹਾ, ਇਹ ਕਹਿੰਦਾ 2D ਹੈ ਕਿ 3D ਹੈ। ਤਾਂ ਬੇਟਾ ਇਹਦੇ ਵਿੱਚ ਇੱਕ ਇਹ ਆਇਤ ਆ, ਹੈ ਨਾ, ਇੱਕ ਇਹਦੇ ਵਿੱਚ ਲੰਬਾਈ ਹੈ ਤੇ ਇੱਕ ਇਹਦੇ ਵਿੱਚ ਚੌੜਾਈ ਦਿੱਤੀ ਹੋਈ ਹੈ। ਇਸ ਕਰਕੇ ਬੇਟਾ ਇਹ 2D ਹੈ। ਪਲੇਨ ਸਰਫੇਸ ਤੇ ਜਿਹੜੇ ਚਿੱਤਰ ਬਣ ਜਾਂਦੇ ਆ ਉਹਨਾਂ ਨੂੰ 2D ਚਿੱਤਰ ਕਹਿੰਦੇ ਆ, ਠੀਕ ਹੈ। 3 ਡਾਇਮੈਂਸ਼ਨਲ ਨਹੀਂ, ਇਹ ਠੋਸ ਨਹੀਂ ਹੈ। ਅੱਗੇ ਆ ਗਿਆ ਬੇਟਾ, ਚਾਰ ਸਰਲ ਰੇਖਾਵਾਂ ਦੇ ਕਾਟ ਬਿੰਦੂਆਂ ਦੀ ਵੱਧ ਤੋਂ ਵੱਧ ਸੰਖਿਆ ਹੋ ਸਕਦੀ ਹੈ। ਇਹ ਬੇਟਾ ਸਵਾਲ ਤੁਹਾਨੂੰ ਤਾਂ ਪਾਇਆ ਤਾਂ ਕਿ ਤੁਸੀਂ ਆਪਣੇ ਆਪ ਪ੍ਰੈਕਟਿਸ ਕਰ ਲਓ। ਆਪਾਂ ਬੇਟਾ ਵੱਧ ਤੋਂ ਵੱਧ ਬਣਾਉਣੀ ਆ। ਮੰਨ ਲਓ ਇੱਕ ਆਹ ਰੇਖਾ ਹੋ ਗਈ, ਕਾਟ ਤਾਂ ਬਣਾਵਾਂਗੇ ਨਾ ਕਿਉਂਕਿ ਅਸੀਂ ਵੱਧ ਤੋਂ ਵੱਧ ਬਣਾਉਣੀ ਆ। ਆਹ ਦੋ ਹੋ ਗਏ, ਆਹ ਲਓ ਬੇਟਾ, ਇਹ ਆਹ ਤਿੰਨ ਰੇਖਾਵਾਂ ਹੋ ਗਈਆਂ ਨਾ, 1, 2 ਤੇ 3। ਹੁਣ ਆਪਾਂ ਚੌਥੀ ਰੇਖਾ ਮੈਕਸੀਮਮ ਲੈਣੇ ਆ, ਅਸੀਂ ਇੱਥੋਂ ਜਦੋਂ ਲਵਾਂਗੇ ਤੇ ਆ ਲਓ ਬੇਟਾ, ਆਹ ਤਿੰਨ ਜਗ੍ਹਾ ਤੇ ਕੱਟਦੀ ਪਈ, 1, 2, 3 ਤੇ ਆ ਹੋ ਗਏ 4, 5 ਤੇ 6। ਤਾਂ ਚਾਰ ਸਰਲ ਰੇਖਾਵਾਂ ਦੇ ਵੱਧ ਤੋਂ ਵੱਧ ਕਾਟ ਬਿੰਦੂਆਂ ਦੀ ਸੰਖਿਆ ਕਿੰਨੀ ਹੋਊਗੀ? 6। ਗੱਲ ਸਮਝ ਲੱਗ ਗਈ ਬੇਟਾ? ਇਹ ਤੁਸੀਂ ਦੇਖ ਲੈਣਾ ਆ ਆਪ ਬਣਾ ਕੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 15, 45 ਡਿਗਰੀ ਦੇ ਕੋਣ ਨੂੰ ਕਹਿੰਦੇ ਹਨ। ਤਾਂ ਬੇਟਾ 45 ਡਿਗਰੀ ਦੇ ਕੋਣ ਨੂੰ ਤੁਹਾਨੂੰ ਦੱਸਿਆ ਸੀਗਾ ਵੀ 0 ਤੋਂ ਵੱਡਾ, 90 ਤੋਂ ਛੋਟਾ ਜਿੰਨੇ ਕੋਣ ਹੁੰਦੇ ਸਾਰਿਆਂ ਨੂੰ ਨਿਊਨ ਕੋਣ ਕਹਿੰਦੇ ਆ, ਠੀਕ ਹੈ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 16, ਕਹਿੰਦਾ 90 ਡਿਗਰੀ ਦੇ ਕੋਣ ਨੂੰ ਕੀ ਕਹਿੰਦੇ ਹਨ? ਤਾਂ ਬੇਟਾ ਆਪਾਂ ਗੱਲ ਕੀਤੀ ਸੀਗੀ ਵੀ 90 ਡਿਗਰੀ ਦੇ ਕੋਣ ਨੂੰ ਲੰਬ ਕੋਣ ਜਾਂ ਸਮ ਕੋਣ ਵੀ ਕਹਿ ਦਿੰਦੇ ਆ, ਠੀਕ ਹੈ। ਤਾਂ ਅੱਗੇ ਆ ਗਿਆ ਬੇਟਾ, 5 ਡਿਗਰੀ ਦੇ ਕੋਣ ਨੂੰ ਕੀ ਕਹਿੰਦੇ ਆ? ਤਾਂ ਬੇਟਾ ਆਪਾਂ ਪਹਿਲਾਂ ਵੀ ਗੱਲ ਕੀਤੀ ਹੋਈ, 0 ਤੋਂ ਲੈ ਕੇ 90, 0 ਤੋਂ ਵੱਡਾ, 90 ਡਿਗਰੀ ਤੋਂ ਛੋਟਾ ਜਿੰਨੇ ਵੀ ਕੋਣ ਹੁੰਦੇ ਆ ਸਾਰੇ ਨਿਊਨ ਕੋਣ ਹੁੰਦੇ ਆ, ਠੀਕ ਹੈ ਬੇਟਾ।
ਤਾਂ ਕਹਿੰਦਾ ਕੋਣ ਮਾਪਕ ਡੀ ਦੇ ਸਕੇਲ ਤੇ ਦੇ ਸਕੇਲ ਹੁੰਦੇ ਹਨ, ਅੰਦਰੂਨੀ ਸਕੇਲ ਤੇ ਬਾਹਰੀ ਸਕੇਲ। ਅੱਗੇ ਬੇਟਾ ਇਹ ਅੰਦਰੂਨੀ ਸਕੇਲ ਉੱਪਰ 0, 10, 20, 180 ਖੱਬੇ ਤੋਂ ਸੱਜੇ ਲਿਖਿਆ ਹੁੰਦਾ ਹੈ। ਤਾਂ ਬੇਟਾ ਇਹ ਡੀ ਬਾਰੇ ਆਪਾਂ ਪਹਿਲਾਂ ਵੀ ਗੱਲ ਕੀਤੀ ਸੀਗੀ। ਹਾਂ ਬੇਟਾ, ਤਾਂ ਡੀ ਬਾਰੇ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ। ਉਹ ਕੀ ਕਹਿੰਦਾ ਪਿਆ? ਅੰਦਰੂਨੀ ਸਕੇਲ ਆ ਜਿਹੜਾ ਬੇਟਾ, ਉਹਦੇ ਵਿੱਚ ਕਹਿੰਦਾ ਉੱਪਰ 0, 10, 20 ਆ ਜਿਹੜੇ ਖੱਬੇ ਤੋਂ ਸੱਜੇ ਲਿਖਿਆ ਹੁੰਦਾ ਆ ਘੜੀ ਦੀ ਦਿਸ਼ਾ ਵਿੱਚ, ਠੀਕ ਹੈ। ਤਾਂ ਬੇਟਾ ਆਹ 0 ਅੰਦਰੂਨੀ ਸਕੇਲ 'ਚ 0, 10, 20, 30, ਇਹ ਤਾਂ ਸੱਜੇ ਤੋਂ ਖੱਬੇ ਲਿਖਿਆ ਹੋਇਆ ਤੇ ਘੜੀ ਦੀ ਦਿਸ਼ਾ ਦੇ ਉਲਟ ਆ, ਇਸ ਕਰਕੇ ਇਹ ਬੇਟਾ ਸਟੇਟਮੈਂਟ ਕੀ ਹੈ? ਗਲਤ। ਇਹ ਤੁਹਾਨੂੰ ਦੱਸਿਆ ਸੀ ਪਹਿਲਾਂ, ਪਿਛਲੇ ਪੇਪਰ 'ਚ ਵੀ ਪਾਇਆ ਸੀ ਸਵਾਲ, ਤਾਂ ਕਿ ਤੁਹਾਨੂੰ ਪੱਕਾ ਹੋ ਜਾਵੇ, ਠੀਕ ਹੈ। ਇਹ ਬੁੱਕ ਦੇ ਵਿੱਚ ਸਟੇਟਮੈਂਟ ਇਹਨੂੰ ਠੀਕ ਲਿਖਿਆ, ਭੁਲੇਖੇ ਨਾਲ ਇਹ ਟਾਈਪ ਗਲਤ ਹੋਇਆ ਹੋਇਆ, ਤਾਂ ਇਸ ਕਰਕੇ ਇਹਨੂੰ ਗਲਤ ਕਰਾਂਗੇ। ਇਸੇ ਤਰ੍ਹਾਂ ਬੇਟਾ ਅੱਗੇ ਆ ਗਿਆ ਸਵਾਲ ਨੰਬਰ 19, ਕਹਿੰਦਾ ਕੋਣ ਮਾਪਕ ਡੀ ਦੇ ਦੋ ਸਕੇਲ ਹੁੰਦੇ ਹਨ, ਅੰਦਰੂਨੀ ਸਕੇਲ, ਬਾਹਰੀ ਸਕੇਲ। ਕਹਿੰਦਾ ਬਾਹਰੀ ਸਕੇਲ ਉੱਪਰ 180, 170 ਖੱਬੇ ਤੋਂ ਸੱਜੇ ਲਿਖਿਆ ਹੁੰਦਾ। ਤਾਂ ਬੇਟਾ ਆ ਬਾਹਰੀ ਸਕੇਲ ਆਹ ਆ ਗਿਆ, ਆ ਬਾਹਰੀ ਸਕੇਲ ਹੈ, ਠੀਕ ਹੈ। 180, 170, 160, ਤਾਂ 180, 170, 160 ਕਹਿੰਦਾ ਖੱਬੇ ਤੋਂ ਸੱਜੇ ਲਿਖਿਆ ਹੁੰਦਾ ਹੈ, ਖੱਬੇ ਤੋਂ ਸੱਜੇ। ਤਾਂ ਪਰ ਬੇਟਾ ਆ ਤਾਂ ਸੱਜੇ ਪਾਸੇ ਆ, ਸੱਜੇ ਤੋਂ ਖੱਬੇ ਚੱਲ ਰਿਹਾ ਨਾ 180, 160, ਇਸ ਕਰਕੇ ਇਹ ਜਿਹੜਾ ਹੈਗਾ ਆ ਇਹ ਸਟੇਟਮੈਂਟ ਆ ਜਿਹੜੀ ਗਲਤ ਹੋ ਜਾਂਦੀ ਹੈ, ਠੀਕ ਹੈ ਬੇਟਾ। ਤਾਂ ਫੇਰ ਸੁਣ ਲਓ, ਕਹਿੰਦਾ ਬਾਹਰੀ ਸਕੇਲ ਉੱਪਰ 180, 170 ਖੱਬੇ ਤੋਂ ਸੱਜੇ ਲਿਖਿਆ ਹੁੰਦਾ, ਪਰ ਬੇਟਾ ਇਹ ਸੱਜੇ ਤੋਂ ਖੱਬੇ ਲਿਖਿਆ ਹੋਇਆ ਹੈਗਾ ਆ, ਠੀਕ ਹੈ। ਤਾਂ ਇਸ ਕਰਕੇ ਇਸ ਸਟੇਟਮੈਂਟ ਨੂੰ ਅਸੀਂ ਗਲਤ ਕਰਾਂਗੇ। ਉਦੂੰ ਬਾਅਦ ਦੇ ਵਿੱਚ ਬੇਟਾ ਆ ਗਿਆ 20 ਨੰਬਰ ਸਵਾਲ, ਕਹਿੰਦਾ ਚਿੱਤਰ ਵਿੱਚ ਕੋਣ ਦੀ ਕਿਸਮ ਦੱਸੋ। ਤਾਂ ਬੇਟਾ ਇਹ ਆਪਾਂ ਪਹਿਲਾਂ ਹੀ ਗੱਲ ਕਰ ਚੁੱਕੇ ਆਂ ਵੀ ਆਹ ਜਿਹੜੀ ਨਿਸ਼ਾਨੀ ਹੁੰਦੀ ਸਮਕੋਣ ਦੀ ਨਿਸ਼ਾਨੀ ਹੁੰਦੀ ਹੈ, ਠੀਕ ਆ, ਜਿਹੜਾ ਵਰਗ ਜਿਹਾ ਬਣਾਇਆ ਹੁੰਦਾ, ਇਸ ਕਰਕੇ ਇਹ ਕਿਹੜਾ ਹੈਗਾ ਆ? 3 ਨੰਬਰ ਤੇ ਸਮਕੋਣ ਹੈਗਾ ਆ, ਇਹਨੂੰ ਅਸੀਂ ਸਮਕੋਣ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 21, ਕਹਿੰਦਾ ਚਿੱਤਰ ਵਿੱਚ ਕੋਣ ਐੜਾ ਨੂੰ ਕਿਵੇਂ ਲਿਖਾਂਗੇ? ਤਾਂ ਬੇਟਾ ਕੋਣ ਐੜਾ ਨੂੰ ਤੁਹਾਨੂੰ ਦੱਸਿਆ ਸੀ, ਇਹ ਐੜਾ ਸਿਖਰ ਆ, ਸਿਖਰ ਤੇ ਸਿਖਰ ਨੂੰ ਅਸੀਂ ਕੋਣ ਦੇ ਵਿੱਚ ਲੈਂਦੇ ਆ। ਤਾਂ ਪਹਿਲੀ ਆਪਸ਼ਨ ਆ ਕੋਣ ਐੜਾ ਈੜੀ ਊੜਾ, ਐੜਾ ਈੜੀ ਊੜਾ। ਨਹੀਂ ਬੇਟਾ, ਕਿਉਂਕਿ ਸਿਖਰ ਨੂੰ ਹਮੇਸ਼ਾ ਹੀ ਸੈਂਟਰ 'ਚ ਲੈਣਾ ਜਦੋਂ ਵੀ ਅਸੀਂ ਕੋਣ ਬਾਰੇ ਲਿਖਣਾ ਆ। 2 ਨੰਬਰ ਆਪਸ਼ਨ ਹੈਗੀ ਹੈ ਕੋਣ ਐੜਾ ਊੜਾ ਈੜੀ, ਕੋਣ ਐੜਾ ਊੜਾ ਈੜੀ, ਇਹ ਵੀ ਬੇਟਾ ਐੜਾ ਪਾਸੇ ਤੇ ਆ ਗਿਆ, ਐੜਾ ਕੇਂਦਰ ਚ ਆਉਣਾ ਚਾਹੀਦਾ। 3 ਨੰਬਰ ਦੇ ਉੱਤੇ ਉਹ ਲੈਂਦਾ ਪਿਆ ਕੋਣ ਊੜਾ ਐੜਾ ਈੜੀ, ਠੀਕ ਹੈ। ਤਾਂ ਆ ਐੜਾ ਸੈਂਟਰ 'ਚ ਆ ਗਿਆ, ਇਸ ਕਰਕੇ ਬੇਟਾ ਐੜਾ ਸੈਂਟਰ 'ਚ ਹੈਗਾ ਤੇ ਇਹ ਸਟੇਟਮੈਂਟ ਹੈ ਜਿਹੜੀ ਠੀਕ ਕਰ ਦਵਾਂਗੇ ਅਸੀਂ, ਠੀਕ ਹੈ। ਅੱਗੇ ਆ ਗਿਆ ਬੇਟਾ ਇਸ ਦਾ ਆਖਰੀ ਸਵਾਲ, ਕਹਿੰਦਾ 360 ਡਿਗਰੀ ਦੇ ਕੋਣ ਨੂੰ ਕੀ ਕਹਿੰਦੇ ਆ? ਨਿਊਨ ਕੋਣ, ਅਧਿਕ ਕੋਣ, ਸਰਲ ਕੋਣ, ਸਮ ਕੋਣ, ਬਰਹਿਸਤ ਕੋਣ। ਤਾਂ ਬੇਟਾ ਅਸਲ ਦੇ ਵਿੱਚ ਇਹਨਾਂ ਦੇ ਵਿੱਚੋਂ ਕੋਈ ਵੀ ਠੀਕ ਨਹੀਂ ਹੈਗਾ, ਮੈਂ ਇਹਦਾ ਉੱਤਰ ਠੀਕ ਕਰ ਦਿੰਦਾ। ਅਸਲ 'ਚ 360 ਡਿਗਰੀ ਦੇ ਕੋਣ ਨੂੰ ਪੂਰਨ ਕੋਣ ਕਹਿੰਦੇ ਆ। ਮੈਂ ਇਹਨੂੰ ਠੀਕ ਕਰ ਦਿੰਦਾ ਪੁੱਤ, ਇਹਦੇ ਵਿੱਚ ਪੂਰਨ ਕੋਣ ਦੀ ਆਪਸ਼ਨ ਹੈ ਨਹੀਂ, ਇਹਦਾ ਤੁਹਾਨੂੰ ਗ੍ਰੇਸ ਨੰਬਰ ਦੇ ਦਿੱਤਾ ਜਾਊਗਾ। ਤੇ ਇਹਦੇ ਨਾਲ ਹੀ ਬੇਟਾ ਸਾਡਾ ਇਹ ਟੈਸਟ ਆ ਜਿਹੜਾ ਕੰਪਲੀਟ ਹੋ ਗਿਆ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।